ਔਰ ਟੈਕਨੋਲੋਜੀ ਦੇ ਵਿੱਚ ਤੁਸੀਂ ਕੋਈ ਚੀਜ਼ ਹਾਈਡ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਹਾਈਡ ਨਹੀਂ ਹੋ ਸਕਦੀ, ਟਾਈਮ ਲੱਗ ਸਕਦਾ। ਹੁਣ ਗੱਲ ਕਲੀਅਰ ਤੁਹਾਨੂੰ ਮੈਂ ਦੱਸਦਾ ਕਿ ਜਿਹੜੀ ਇਹ interview ਹੈ, ਟਰੈਕ ਕਿੱਦਾਂ ਹੁੰਦੀ ਹੈ। ਪਹਿਲਾਂ ਤਾਂ ਜਿਹੜੀ ਉਹ interview ਹੈਗੀ ਹੈ, ਉਹ 2022 ਚ ਲਿੱਤੀ ਗਈ ਤੇ 7 ਮਹੀਨਿਆਂ ਬਾਅਦ ਉਹਨੂੰ ਟੈਲੀਕਾਸਟ ਕੀਤਾ ਗਿਆ। ਇਸ ਕਰਕੇ ਲੇਟ ਟੈਲੀਕਾਸਟ ਕੀਤਾ ਗਿਆ ਤਾਂ ਕਿ ਇਹਦੇ URL servers ਜਿਹੜੇ ਆ, ਉਹ ਨਿਕਲ ਜਾਣ ਸਾਰੇ ਤੇ ਪਤਾ ਨਾ ਲੱਗੇ। ਉਹ ਜਦੋਂ IP address ਨਿਕਲ ਕੇ ਆਇਆ ਹੋਣਾ, ਉਹਦੀਆਂ ਲੋਕੇਸ਼ਨਾਂ ਨਿਕਲ ਕੇ ਆਈਆਂ ਹੋਣੀਆਂ, ਖਰੜ CIA ਦੀਆਂ ਨਿਕਲ ਆਈਆਂ। ਇਹਦੀ ਦੂਜੀ interview ਨੂੰ ਧਿਆਨ ਨਾਲ ਸੁਣੋ ਲਾਰੈਂਸ ਦੀ। ਉਹ ਕਹਿੰਦਾ ਮੈਂ ਜੇਲ੍ਹ ਦੇ ਵਿੱਚੋਂ ਗੱਲ ਕਰ ਰਿਹਾ ਔਰ ਕਹਿੰਦਾ ਰਾਤੀ ਇਸ ਟਾਈਮ ਗਾਰਡ ਵਾਲੇ ਘੱਟ ਆਉਂਦੇ ਆ, ਸੋ ਜਾਂਦੇ ਆ। ਲਾਰੈਂਸ ਦੇ ਉੱਤੇ NIA ਵੀ ਕੰਮ ਕਰ ਰਹੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਜਿਹੜੀ ਹਿੰਦੁਸਤਾਨ ਦੇ ਟੈਰਰਿਸਟਾਂ ਦੇ ਕੰਮ ਕਰਦੀ ਹੈ। ਤੁਸੀਂ ਸਮਝਦੇ ਹੋ ਕੋਈ ਪੁਲਿਸ ਅਫਸਰ ਉਹਦੀ interview ਕਰਾ ਕੇ NIA ਦੇ ਹੱਥੇ ਚੜ੍ਹ ਜਾਊਗਾ? ਯਾਰ, lawrencebishnoi ਦੇ ਨਾਲ ਖਾਲਿਸਤਾਨ ਮੂਵਮੈਂਟ ਵੱਧ ਜੂਗੀ ਯਾਰ? ਖਾਲਿਸਤਾਨ ਮੂਵਮੈਂਟ ਦਾ ਫਰਕ ਪੈਂਦਾ ਭਾਈ ਅੰਮ੍ਰਿਤਪਾਲ ਸਿੰਘ ਬੋਲੇ, ਖਾਲਿਸਤਾਨ ਮੂਵਮੈਂਟ ਦਾ ਫਰਕ ਪੈਂਦਾ ਸਰਬਜੀਤ ਸਿੰਘ ਖਾਲਸਾ ਬੋਲੇ। ਤੇ ਪੁਲਿਸ ਇਹਨੂੰ ਅਗਰ ਐਸ਼ੋਰਾਮ ਕਰਾ ਰਹੀ ਹੈ ਜਾਂ ਇਹਦੇ ਨਾਲ ਜੇਲ੍ਹ ਪ੍ਰਸ਼ਾਸਨ ਕਰਾ ਰਿਹਾ ਜਾਂ CIA ਦਾ ਖਰੜ ਕਰਾ ਰਿਹਾ, ਤੇ ਇਹਦਾ ਮਤਲਬ ਤੁਸੀਂ ਜੱਜ ਦੀ ਅੱਖਾਂ 'ਚ ਵੀ ਮਿੱਟੀ ਪਾ ਰਹੇ ਹੋ। ਕਿਤੇ ਨਾ ਕਿਤੇ ਜਿਹੜਾ ਉਸ ਖਰੜ ਦੇ ਵਿੱਚ ਹੋਇਆ, ਉਹ ਮੁਲਾਜ਼ਮਾਂ ਦੀ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਲਗਭਗ ਮੈਨੂੰ ਲੱਗਦਾ ਕਿ ਜੇ IP address ਆ ਗਏ ਆ ਤੇ ਫੋਨ ਨੰਬਰ ਵੀ ਹੁਣੇ ਕਲੀਅਰ ਹੋ ਜਾਣਗੇ, ਕਿਹੜੇ ਮੁਲਾਜ਼ਮਾਂ ਨੇ ਉਹਦੀ ਆਪਣੇ ਫੋਨ ਤੋਂ interview ਕਰਾਈ, ਉਹਦੇ ਕੋਲ ਫੋਨ ਦੇਣ ਵਾਲੇ ਕੌਣ ਸੀਗੇ।
lawrencebishnoi ਨੂੰ ਲੈ ਕੇ ਜਦੋਂ interviews ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਉਸ ਵੇਲੇ ਵੀ ਕੁਝ ਅਸੀਂ ਇਹੋ ਜਿਹੀਆਂ ਚਰਚਾਵਾਂ ਕਰਵਾਈਆਂ ਜਿਹਦੇ ਆਧਾਰ ਦੇ ਉੱਤੇ ਸਮਝਿਆ ਜਾ ਸਕਦਾ ਸੀ ਕਿ ਉਹਨਾਂ interviews ਦਾ ਸਰੋਤ ਕੀ ਹੈ ਜਾਂ ਫਿਰ ਉਹ ਕਿੱਥੋਂ ਜਨਰੇਟ ਹੋਈਆਂ ਹੋ ਸਕਦੀਆਂ ਨੇ, ਕਿੱਥੇ ਕੀਤੀਆਂ ਗਈਆਂ ਹੋ ਸਕਦੀਆਂ ਨੇ। ਪਰ ਉਸ ਵੇਲੇ ਜੋ ਕਿਆਸਰਾਈਆਂ ਲੱਗ ਰਹੀਆਂ ਸੀ, ਖੈਰ ਕਹਿ ਦਈਏ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਜੋ ਸੋਚਿਆ ਵਿਚਾਰਿਆ ਜਾ ਰਿਹਾ ਸੀ, ਹਾਲਾਤ ਉਸ ਤੋਂ ਉਲਟ ਨਿਕਲੇ ਨੇ। ਜੋ ਜਗ੍ਹਾ ਸ਼ਨਾਖਤ ਕੀਤੀ ਗਈ ਹੈ, ਜਿੱਥੇ ਦੱਸਿਆ ਗਿਆ ਕਿ ਉਸ ਥਾਂ ਤੇ interview ਹੋਈ ਹੈ, ਉਹ ਹੈਰਾਨ ਕਰ ਦੇਣ ਵਾਲੀ ਹੈ। ਅਜੇ ਤੱਕ ਸਰਕਾਰ ਵੱਲੋਂ ਦਾਅਵਾ ਕਰ ਦਿੱਤਾ ਗਿਆ ਕਿ ਇੱਦਾਂ ਨਹੀਂ ਹੋਇਆ। dgpgauravyadav ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਨਹੀਂ, ਪੰਜਾਬ ਦੇ ਅੰਦਰ ਉਹ interview ਨਹੀਂ ਹੋਈ। ਪਰ ਆਖਰਕਾਰ ਜਦੋਂ ਪਤਾ ਲਗਾਇਆ ਗਿਆ ਕਿ ਕਿੱਥੇ interview ਹੋਈ ਹੈ, ਖਰੜ ਦਾ CIA staff, ਹੈਰਾਨੀ ਦੀ ਗੱਲ ਹੈ, ਖਰੜ ਦੇ CIA staff ਦੇ ਵਿੱਚ ਇਹ interview ਕਰਵਾਈ ਗਈ ਔਰ ਉਸ interview ਤੋਂ ਵਾਇਰਲ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੇ, dgpgauravyadav ਨੇ, ਪੰਜਾਬ ਸਰਕਾਰ ਨੇ ਵੱਲੋਂ ਬਿਆਨ ਦਿੱਤੇ ਗਏ ਕਿ ਇਹ ਪੰਜਾਬ ਦੇ ਅੰਦਰ ਨਹੀਂ ਹੋਈ, ਪੰਜਾਬ ਦੇ ਬਾਹਰੇ ਹੋਈ। ਕਦੀ ਗੁਜਰਾਤ, ਕਦੀ ਰਾਜਸਥਾਨ, ਕਦੀ ਦਿੱਲੀ ਦੇ ਚਰਚੇ ਸੀਗੇ, ਪਰ ਅੰਤ ਦੇ ਵਿੱਚ ਨਿਕਲਿਆ ਪੰਜਾਬ ਹੀ। ਹੈਰਾਨੀ ਹੁੰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ AGTF, Punjab ਦੇ ਵਿੱਚ ਪੁਲਿਸ ਪ੍ਰਸ਼ਾਸਨ ਐਕਟਿਵ ਔਰ ਨਾਲ ਦੀ ਨਾਲ ਪੰਜਾਬ ਦੇ ਅੰਦਰ DGP Gaurav Yadav ਦੇ ਵੱਲੋਂ ਦਿੱਤੇ ਗਏ ਸਾਰੇ ਭਰੋਸੇ ਅੱਜ ਜਦੋਂ ਰਿਪੋਰਟ ਆਈ ਤੇ ਉਦੋਂ ਧੁੰਦਲੇ ਸਾਬਿਤ ਹੋਏ ਨੇ। ਇਹ ਇਲਜ਼ਾਮ ਪ੍ਰਸ਼ਾਸਨ ਦੇ ਉੱਤੇ ਲੱਗਦਾ ਨਜ਼ਰ ਆ ਰਿਹਾ। ਸਾਡੇ ਨਾਲ ਇਹਦੇ ਉੱਤੇ ਚਰਚਾ ਕਰਨ ਲਈ ਅੱਜ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪੂਰਾ ਮਾਮਲਾ ਕੀ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਹਦੇ ਬਾਰੇ ਅਸੀਂ ਸੋਚਦੇ ਸੀਗੇ ਕਿ ਗੁਜਰਾਤ ਹੋਈ ਹੋਵੇਗੀ, ਦਿੱਲੀ ਹੋਈ ਹੋਵੇਗੀ, ਰਾਜਸਥਾਨ ਹੋ ਸਕਦੀ ਹੈ, lawrencebishnoi ਰਹਿ ਕੇ ਆਇਆ, ਉਹ ਤਾਂ ਖਰੜ ਨਿਕਲੀ। ਅਸੀਂ ਚਰਚਾ ਕਰਦੇ ਸੀ ਕਿਤੇ ਹੋਰ ਦੀ, ਪੰਜਾਬ ਦੇ ਵਿੱਚ ਤਾਂ ਦਾਅਵੇ ਹੋ ਗਏ ਸੀ ਐਡੇ ਐਡੇ।
ਨਹੀਂ ਨਹੀਂ, ਦੇਖੋ, ਬੜੀ ਗੱਲ ਇਹ ਹੈ ਕਿ ਇਹ ਯੁੱਗ ਜਿਹੜਾ ਨਾ ਟੈਕਨੋਲੋਜੀ ਦਾ ਯੁੱਗ ਹੈ ਔਰ ਟੈਕਨੋਲੋਜੀ ਦੇ ਵਿੱਚ ਤੁਸੀਂ ਕੋਈ ਚੀਜ਼ ਹਾਈਡ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਜ਼ੋਰ ਲਗਾ ਲਓ ਹਾਈਡ ਨਹੀਂ ਹੋ ਸਕਦੀ, ਟਾਈਮ ਲੱਗ ਸਕਦਾ। ਕਿਉਂਕਿ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈ ਜਿਨ੍ਹਾਂ ਰਾਹੀਂ ਅਸੀਂ ਕਾਲਾਂ ਕਰਦੇ ਹਾਂ, ਜੇ ਤੁਸੀਂ ਮੈਸੇਂਜਰ ਤੋਂ ਕਾਲ ਕਰਦੇ ਹੋ ਤਾਂ ਫੇਸਬੁੱਕ ਦਾ ਉਹਦਾ ਸਰਵਰ ਯੂਜ਼ ਹੁੰਦਾ, WhatsApp 'ਤੇ ਕਾਲ ਕਰਦੇ ਹੋ ਤਾਂ WhatsApp ਦਾ ਹੁੰਦਾ, ਫੇਸ ਟਾਈਮ ਹੈ, ਸਿਗਨਲ ਐਪ ਹੈ, ਇਹ ਸਾਰਿਆਂ ਦੇ ਜਿਹੜੇ ਸਰਵਰ ਹੈ ਨਾ ਇਹ ਵਿਦੇਸ਼ਾਂ ਦੇ ਵਿੱਚ ਹੈ। ਟਾਈਮ ਲੱਗ ਸਕਦਾ ਤੁਸੀਂ ਉਸ ਸਰਵਰ ਤੋਂ ਕਢਾ ਕੇ ਲਿਆਉਣਾ IP address ਅਤੇ ਕਢਾ ਕੇ ਤੁਸੀਂ ਉਸ ਨੂੰ ਲੱਭਣਾ, ਟਾਈਮ ਲੱਗ ਸਕਦਾ ਅਤੇ ਲੇਕਿਨ ਚੀਜ਼ ਤਾਂ ਸਾਹਮਣੇ ਆਉਣੀ ਹੈ। ਔਰ ਕਿਉਂਕਿ ਜਿਹੜੀ lawrencebishnoi ਦੀ interview ਹੋਈ ਹੈ, ਪ੍ਰਾਇਮਰੀ ਸਟੇਜ ਦੇ ਉੱਤੇ ਪੰਜਾਬ ਸਰਕਾਰ ਅਤੇ DGP ਨੇ ਜ਼ਰੂਰ ਦਾਅਵਾ ਕੀਤਾ, ਕਿਉਂਕਿ ਦੇਖੋ ਮੈਨੂੰ ਬਾਕੀਆਂ ਦੇ ਤਾਂ ਟੈਨਿਓਰ ਦਾ ਪਤਾ ਨਹੀਂ ਹੈ, ਲੇਕਿਨ DGP Gaurav Yadav ਨੇ 2022 ਦੇ ਵਿੱਚ ਜਦੋਂ ਦਾ ਕਾਰਜਕਾਲ ਸੰਭਾਲਿਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਕੋਈ ਕਿਸੇ ਗੈਂਗਸਟਰ ਦੇ ਬਾਰੇ, ਕਿਸੇ ਡਰੱਗ ਸਮਗਲਰ ਦੇ ਬਾਰੇ ਜਾਂ ਕਿਸੇ ਮਤਲਬ ਟੈਰਰਿਸਟ ਦੇ ਜਿਹੜਾ ਆਰਗੇਨਾਈਜੇਸ਼ਨ ਹੈ ਉਹਦੇ ਬਾਰੇ ਕੋਈ ਨਰਮੀ ਹੋਵੇ। ਹੁਣ ਲਗਾਤਾਰ ਤੁਸੀਂ ਦੇਖਦੇ ਹੋ ਹਥਿਆਰ ਫੜ ਲਏ, ਡਰੱਗ ਫੜ ਲਈਆਂ, ਜ਼ੀਰੋ ਟੋਲਰੈਂਸ ਚੱਲਦੀ ਪਈ ਹੈ। ਸਿੱਧੂ ਮੂਸੇਵਾਲੇ ਦੇ ਜਿਹੜੇ ਮਰਡਰ ਕਰਨ ਵਾਲੇ ਸੀ ਦੋ, ਮੈਨੂੰ ਲੱਗਦਾ ਐਸੇ ਪੁਲਿਸ ਨੇ ਉਹ ਐਨਕਾਊਂਟਰ 'ਚ ਮਾਰੇ ਵੀ ਆ, ਰੂਪੇ ਹੋਰੀ ਜਿਹੜੇ ਐਨਕਾਊਂਟਰ 'ਚ ਮਾਰੇ ਵੀ ਆ, ਉੱਥੇ ਸਰਹੱਦ ਪਾਰ ਕਰਨ ਦੀ ਉੱਧਰ ਕੋਸ਼ਿਸ਼ ਕਰ ਰਹੇ ਸੀ ਤੇ ਮਾਰੇ ਗਏ ਸੀ। ਅਤੇ ਮੈਨੂੰ ਨਹੀਂ ਲੱਗਦਾ ਕਿ ਇਸ ਜਿਹੜਾ ਟੈਨਿਓਰ ਚੱਲਦਾ ਪਿਆ ਇਹਦੇ ਵਿੱਚ ਕੋਈ ਇਹਨਾਂ ਨੂੰ ਕੋਈ ਢਿੱਲ ਦਿੱਤੀ ਹੋਈ ਆ। ਹਾਂ, ਇਹਨਾਂ ਦੇ ਟੈਨਿਓਰ ਤੋਂ ਪਹਿਲਾਂ ਕੋਈ ਅਫਸਰ ਆਏ ਕਈ, ਨਾਲੇ ਥੱਲੜੇ ਲੈਵਲ 'ਤੇ ਨਾ ਦੇਖੋ ਫੋਰਸ ਜਿਹੜੀ ਥੱਲੜੇ ਲੈਵਲ ਦੀ ਫੋਰਸ ਹੈ, ਉਹ ਫੋਰਸ ਜਿਹੜੀ ਹੈ ਕਈ ਵਾਰ ਆਪਣੇ ਅਫਸਰਾਂ ਨੂੰ ਵੀ ਗੱਚਾ ਦੇ ਜਾਂਦੀ ਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਕੇਸ ਦੇ ਵਿੱਚ SSP involve ਹੋ ਜਾਂਦਾ। ਕਈ ਵਾਰੀ ਤਾਂ SSP ਨੂੰ ਪਤਾ ਹੀ ਨਹੀਂ ਹੁੰਦਾ ਯਾਰ ਇਹ ਕੀ ਹੋ ਗਿਆ ਬਈ ਥੱਲੇ ਯਾਰ ਮੁਲਾਜ਼ਮ ਇਹ ਕਰਦੇ। ਤੁਸੀਂ ਦੇਖਿਆ ਮੁਲਾਜ਼ਮਾਂ ਦੇ ਕਈ ਵਾਰ ਵੀਡੀਓ ਵਾਇਰਲ ਹੁੰਦੇ ਆ, ਨਸ਼ਾ ਪੀਂਦੇ ਦੇ ਵਾਇਰਲ ਹੁੰਦੇ ਆ, ਕਈ ਮੁਲਾਜ਼ਮ ਨਸ਼ਾ ਵੇਚਦੇ ਫੜੇ ਜਾਂਦੇ ਆ, ਨਸ਼ੇ ਦਾ ਕਾਰੋਬਾਰ ਕਰਦੇ ਫੜੇ ਜਾਂਦੇ ਆ। ਉਹਦੇ 'ਚ ਕੋਈ ਸ਼ਮੂਲੀਅਤ ਕਿਸੇ ਗਜ਼ਟਿਡ ਅਫਸਰ ਦੀ ਨਹੀਂ ਹੁੰਦੀ, ਕਿਉਂਕਿ ਹਰ ਜਗ੍ਹਾ ਦੇ ਉੱਤੇ ਕਾਲੀਆਂ ਭੇਡਾਂ ਹੁੰਦੀਆਂ। ਸਾਡੇ ਜਰਨਲਿਜ਼ਮ ਪੱਤਰਕਾਰਤਾ ਦੇ ਵਿੱਚ ਵੀ ਕਾਲੀਆਂ ਭੇਡੀਆਂ ਹੈਗੀਆਂ, ਪੋਲੀਟੀਕਲ ਬੰਦਿਆਂ ਦੇ ਵਿੱਚ ਵੀ ਕਾਲੀਆਂ ਭੇਡਾਂ ਹੈਗੀਆਂ, ਔਰ ਇਹ ਕਾਲੀਆਂ ਭੇਡਾਂ ਪੁਲਿਸ ਡਿਪਾਰਟਮੈਂਟ 'ਚ ਵੀ ਹੈਗੀਆਂ ਖਾਕੀ ਦਾ, ਜਿਨ੍ਹਾਂ ਨੇ ਖਾਕੀ ਦਾ ਨਾਮ ਬਦਨਾਮ ਕੀਤਾ।
ਹੁਣ ਗੱਲ ਕਲੀਅਰ ਤੁਹਾਨੂੰ ਮੈਂ ਦੱਸਦਾ ਕਿ ਜਿਹੜੀ ਇਹ interview ਹੈ, ਟਰੈਕ ਕਿੱਦਾਂ ਹੁੰਦੀ ਹੈ। ਪਹਿਲਾਂ ਤਾਂ ਜਿਹੜੀ ਉਹ interview ਹੈਗੀ ਹੈ, ਉਹ 2022 ਚ ਲਿੱਤੀ ਗਈ ਤੇ 7 ਮਹੀਨਿਆਂ ਬਾਅਦ ਉਹਨੂੰ ਟੈਲੀਕਾਸਟ ਕੀਤਾ ਗਿਆ। ਇਸ ਕਰਕੇ ਲੇਟ ਟੈਲੀਕਾਸਟ ਕੀਤਾ ਗਿਆ ਤਾਂ ਕਿ ਇਹਦੇ URL servers ਜਿਹੜੇ ਆ ਉਹ ਨਿਕਲ ਜਾਣ ਸਾਰੇ ਤੇ ਪਤਾ ਨਾ ਲੱਗੇ, ਕਿਉਂਕਿ ਜੇ ਲਿੱਤੀ ਗਈ ਸੀ 2022 ਚ interview ਤਾਂ 2022 ਦੇ ਵਿੱਚ ਹੀ ਉਹ ਜਿਹੜੀ ਹੈ ਟੈਲੀਕਾਸਟ ਹੋ ਜਾਂਦੀ। 7 ਮਹੀਨੇ ਉਹਦੀ ਵੇਟ ਇਸੇ ਕਰਕੇ ਕੀਤੀ ਗਈ ਕਿ ਇਹਦਾ ਸਮਾਂ ਪੈ ਜੇ, ਇਹਦੇ URL change ਹੋ ਜਾਣ। ਲੇਕਿਨ ਜਦੋਂ ਤੁਸੀਂ ਕੋਈ ਵੀਡੀਓ ਪਾਉਂਦੇ ਹੋ, ਉਹ ਵੀਡੀਓ ਜਨਰੇਟ ਜਦੋਂ ਹੁੰਦੀ ਹੈ ਤੇ ਨਾਲ ਕੋਡਿੰਗ ਵੀ ਜਨਰੇਟ ਹੁੰਦੀ ਹੈ ਕਿ ਇਹ ਵੀਡੀਓ ਦੀ ਆਹ ਕੋਡਿੰਗ ਹੈ। ਫਿਰ ਉਹ ਜਦੋਂ ਕੋਡਿੰਗ ਨੂੰ ਤੁਸੀਂ ਚੈੱਕ ਕਰਦੇ ਹੋ ਤੇ ਇਹ ਪਤਾ ਲੱਗਦਾ ਕਿ ਇਹ ਵੀਡੀਓ ਜਿਹੜੀ ਹੈ ਕਿੱਥੇ ਬਣੀ ਹੈ ਔਰ ਉਹਦਾ ਸਰਵਰ ਨਿਕਲਦਾ। ਉਹਦਾ ਸਰਵਰ ਜਿਹੜਾ lawrencebishnoi ਦਾ ਨਿਕਲਿਆ, ਉਹ ਸਿਗਨਲ App ਨਿਕਲਿਆ। ਬਈ ਇਹ ਜਿਹੜੀ ਵੀਡੀਓ ਹੋਈ ਹੈ, ਇਹ ਤਿਆਰ ਹੋਈ ਹੈ ਵਾਇਆ ਸਿਗਨਲ App 'ਚ ਹੋਈ ਹੈ। ਫਿਰ ਇਹ ਦੇਖਿਆ ਗਿਆ ਬਈ ਇਹ ਸਿਗਨਲ App 'ਚ ਕਿਹੜੀਆਂ ਡੇਟਾਂ ਨੂੰ ਤਿਆਰ ਹੋਈ ਹੈ। ਫਿਰ ਉਹ ਡੇਟਾਂ ਨਿਕਲ ਆਈਆਂ। ਫਿਰ ਸਿਗਨਲ App ਦਾ ਜਿੱਥੇ ਸਰਵਰ ਹੈ ਯੂਰੋਪੀਅਨ ਕੰਟਰੀਆਂ 'ਚ, ਉਹਨਾਂ ਨੂੰ ਏਜੰਸੀਆਂ ਗੱਲ ਕਰਦੀਆਂ, ਉਹਨਾਂ ਨੂੰ ਲਿਖਦੀਆਂ ਬਈ ਇਸ FIR 'ਚ ਇਸ ਕੋਰਟ ਦੇ ਆਰਡਰ ਦੇ ਅਨੁਸਾਰ ਸਾਨੂੰ ਇਹ ਦੱਸੋ ਬਈ ਇਹਦੇ ਵਿੱਚ ਕਿਹੜਾ IP address ਵਰਤਿਆ ਗਿਆ। ਫਿਰ ਉਹ IP address ਨਿਕਲ ਕੇ ਆਉਂਦਾ। ਉਹ ਜਦੋਂ IP address ਨਿਕਲ ਕੇ ਆਇਆ ਹੋਣਾ, ਉਹਦੀਆਂ ਲੋਕੇਸ਼ਨਾਂ ਨਿਕਲ ਕੇ ਆਈਆਂ ਹੋਣੀਆਂ, ਖਰੜ CIA ਦੀਆਂ ਨਿਕਲ ਆਈਆਂ। ਇੱਦਾਂ ਮਤਲਬ ਖਰੜ ਦੇ CIA ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਜਿਹੜਾ ਵਾ lawrencebishnoi ਦੀ interview ਕਰਾਈ ਆ। ਔਰ ਇਹ ਖਰੜ ਦੇ ਇੱਕ ਗੱਲ ਹੋਰ ਵੀ ਆ, ਇਹਦੇ 'ਚ ਦੋ ਪਹਿਲੂ ਹੈ ਧਿਆਨ ਨਾਲ ਸਮਝਣ ਵਾਲੇ ਜਿਹੜੇ, ਕਿਉਂਕਿ ਮੁਕੱਦਮਾ ਉਹਦੇ ਉੱਤੇ ਖਰੜ ਕੋਈ ਦਰਜ ਨਹੀਂ ਸੀਗਾ, ਲੇਕਿਨ ਖਰੜ CIA ਉਹਨੂੰ ਟ੍ਰਾਂਜ਼ਿਟ ਰਿਮਾਂਡ 'ਤੇ ਰੱਖਿਆ ਹੋਇਆ ਸੀ। ਯਾਨੀ ਜਦੋਂ ਅਸੀਂ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਾਂਦੇ ਹਾਂ, ਰਸਤੇ 'ਚ ਕਿਸੇ ਜਗ੍ਹਾ ਦੇ ਉੱਤੇ ਅਸੀਂ ਆਪਣਾ ਉਹ ਪਲੇਟਫਾਰਮ ਲਾਉਂਦੇ ਹਾਂ ਅਤੇ ਪਲੇਟਫਾਰਮ ਤੋਂ ਅੱਗੇ ਜਿਹੜਾ ਕਿਤੇ ਨਾ ਕਿਤੇ ਆਪਣਾ ਕੈਂਪ ਲਗਾਉਂਦੇ ਹਾਂ, ਬਈ ਅੱਜ ਥੋੜ੍ਹਾ ਟਾਈਮ ਹੋ ਗਿਆ, 4 ਘੰਟੇ ਪੇਸ਼ੀ ਲੇਟ ਹੈ, ਕੋਰਟ 'ਚ ਅਫੜਾ ਤਫੜੀ ਪਈ ਰਹੂਗੀ, ਮੋਹਾਲੀ ਕੋਰਟ 'ਚ, NIA ਦੀ ਕੋਰਟ 'ਚ ਹਜੇ ਇਹਨੂੰ 4 ਘੰਟੇ ਖਰੜ ਰੱਖ ਲਓ, ਜਦੋਂ ਕੋਰਟ ਦਾ ਟਾਈਮ ਆਊਗਾ ਇਹਨੂੰ ਨਾਲ ਲੈ ਜਾਵਾਂਗੇ, ਜੱਜ ਸਾਹਿਬ ਬੈਠਣਗੇ, 15 ਮਿੰਟ ਦਾ ਰਾਫਤਾ ਲੈ ਜਾਵਾਂਗੇ, ਸਵੇਰੇ ਪੇਸ਼ ਕਰਨਾ ਰਾਤ। ਉਹਦੇ ਨਾਲ ਸਪੈਸ਼ਲ ਟੀਮ ਲੱਗੀ ਹੋਈ ਆ lawrencebishnoi ਦਾ, ਸਪੈਸ਼ਲ ਪੁਲਿਸ ਗਾਰਡ ਲੱਗੀ ਹੋਈ ਆ ਜਿਹੜੀ ਉਹਨੂੰ ਲੈ ਕੇ ਆਈ ਹੋਣੀ ਜੇਲ੍ਹ ਚੋਂ ਤੇ ਜਿਨ੍ਹਾਂ ਨੇ ਅੱਗੇ ਉਹਨੂੰ ਜੇਲ੍ਹ 'ਚ ਛੱਡ ਕੇ ਆਉਣਾ। ਔਰ ਉਹ ਗਾਰਡ ਦੇ ਮੁਲਾਜ਼ਮਾਂ ਨੇ ਉਹਨੂੰ ਰੱਖਿਆ, ਇਹ ਨਹੀਂ ਹੈਗਾ ਕਿ CIA staff ਦੇ ਹਵਾਲੇ ਕਰਤਾ ਤੇ CIA staff ਨੇ ਉਹਨੂੰ ਆਪਣੇ ਕੋਲ ਰੱਖ ਲਿਆ। ਉਹ ਗਾਰਡ ਜੇਲ੍ਹ ਦੀ ਵੀ ਹੋ ਸਕਦੀ ਹੈ, ਉਹ ਗਾਰਡ ਜਿਹੜੀ ਹੈ CIA ਦੀ ਵੀ ਹੋ ਸਕਦੀ, ਲੇਕਿਨ ਉਹਦੇ ਨਾਲ ਜਿਹੜੀ ਪਰਮਾਨੈਂਟ ਗਾਰਡ ਉਹਨੂੰ ਟ੍ਰਾਂਜ਼ਿਟ 'ਤੇ ਲੈ ਕੇ ਆਉਂਦੀ ਆ, ਇਹ ਨਹੀਂ ਹੈਗਾ ਕਿ ਉਹਨਾਂ ਦੀ ਡਿਊਟੀ ਖਤਮ ਹੋ ਗਈ, CIA ਦੇ ਦਿੱਤਾ ਤੇ ਆਪਾਂ ਘਰ ਚਲ ਜਾਣਾ। ਉਹਨਾਂ ਨੇ ਉੱਥੇ ਪਹਿਰਾ ਦੇਣਾ ਕਿਉਂਕਿ ਉਹ ਮੁਜਰਮ ਉਹਨਾਂ ਦੀ ਕਸਟਡੀ 'ਚ ਹੈ। ਸੋ ਕਿਤੇ ਨਾ ਕਿਤੇ ਜਿਹੜਾ ਖਰੜ ਦੇ ਵਿੱਚ ਹੋਇਆ, ਉਹ ਮੁਲਾਜ਼ਮਾਂ ਦੀ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਆ। ਲਗਭਗ ਮੈਨੂੰ ਲੱਗਦਾ ਕਿ ਜੇ IP address ਆ ਗਏ ਆ ਤੇ ਫੋਨ ਨੰਬਰ ਵੀ ਹੁਣੇ ਕਲੀਅਰ ਹੋ ਜਾਣਗੇ, ਕਿਹੜੇ ਮੁਲਾਜ਼ਮਾਂ ਨੇ ਉਹਦੀ ਆਪਣੇ ਫੋਨ ਤੋਂ interview ਕਰਾਈ, ਉਹਦੇ ਕੋਲ ਫੋਨ ਦੇਣ ਵਾਲੇ ਕੌਣ ਸੀਗੇ, ਔਰ ਕਿਹੜਾ ਅਗਰ ਇਹਦੇ ਵਿੱਚ ਕਿਸੇ ਥਾਣੇਦਾਰ ਦੀ ਸ਼ਮੂਲੀਅਤ ਹੈ, ਕਿਸੇ ਗਜ਼ਟਿਡ ਅਫਸਰ ਦੀ, ਏਸੀ ਮੰਨ ਲਓ DSP level ਦੀ ਹੈ, ਤੇ ਦੇ should book, ਉਹ FIR ਉਹਨਾਂ 'ਤੇ ਦਰਜ ਹੋਏਗੀ, ਕਿਉਂਕਿ ਹਾਈ ਕੋਰਟ ਇਹਦੇ 'ਚ ਕਲੀਅਰ ਕੱਟ ਸਕਦਾ।
ਹਾਈ ਕੋਰਟ ਨੇ ਤਾਂ ਰਾਜਸਥਾਨ ਦੇ ਚੀਫ ਸੈਕਟਰੀ ਨੂੰ ਵੀ ਨਾਲ ਸੰਮਣ ਕਰ ਲਿਆ, ਤੂੰ ਵੀ ਆ ਜਾ, ਦੂਜੀ interview ਤੇਰੇ ਰਾਜਸਥਾਨ 'ਚ ਹੋਈ ਆ। So it is a very, ਇਹ ਬਹੁਤ ਸੰਗੀਨ ਮੁਜਰਮ ਹੈ, ਕਿਉਂਕਿ ਜੁਰਮ ਹੈ, ਕਿਉਂਕਿ ਜਦੋਂ ਟਰਾਇਲ ਚੱਲ ਰਿਹਾ ਹੁੰਦਾ ਨਾ, ਜਿਹੜਾ ਮੁਜਰਮ ਹੁੰਦਾ ਉਹ ਜੱਜ ਦੀ ਕਸਟਡੀ 'ਚ ਹੁੰਦਾ, ਉਹ ਪੁਲਿਸ ਕਸਟਡੀ 'ਚ ਨਹੀਂ ਹੁੰਦਾ। ਉਹ ਜੱਜ ਦੀ ਅਮਾਨਤ ਹੁੰਦੀ ਹੈ ਜਿਹੜੀ ਪੁਲਿਸ ਨੇ ਸੰਭਾਲਣੀ ਹੁੰਦੀ। ਤੁਸੀਂ ਦੇਖਿਆ ਕਈ ਵਾਰ ਕੀ ਹੁੰਦਾ, ਕਾਰ ਦਾ ਐਕਸੀਡੈਂਟ ਹੋ ਜਾਂਦਾ ਜਾਂ ਕਾਰ ਚੋਰੀ 'ਚ ਫੜੀ ਜਾਂਦੀ, ਉਹ ਕੇਸ ਪ੍ਰਾਪਰਟੀ ਬਣ ਜਾਂਦੀ ਹੈ। ਉਹ ਕੇਸ ਪ੍ਰਾਪਰਟੀ ਦਾ ਮਤਲਬ ਇਹ ਨਹੀਂ ਹੈਗਾ ਪੁਲਿਸ ਦੇ ਕੋਲ ਹੈ, ਉਹ ਜੱਜ ਦੀ ਅਮਾਨਤ ਪੁਲਿਸ ਕੋਲ ਪਈ ਹੈ। ਜੇ ਕੇਸ 'ਚੋਂ ਬਰੀ ਕਰ ਦੂਗਾ ਤੇ ਉਹ ਬਰੀ ਹੋ ਜਾਏਗਾ। ਤੇ ਇਦਾਂ ਹੀ ਜੱਜ ਦੀ ਜਿਹੜੀ ਕੇਸ ਦੀ ਰਿਕਵਰੀ ਹੈ ਜਾਂ ਕੇਸ ਦੇ ਜਿਹੜੇ ਵਿੱਚ ਸ਼ਾਮਲ ਲੋਕ ਨੇ, ਉਹ ਜੇਲ੍ਹਾਂ 'ਚ ਜੱਜ ਬੰਦ ਕਰਾਉਂਦੇ ਆ ਤੇ ਉਹਦੀ ਦੇਖਭਾਲ ਜੇਲ੍ਹ ਪ੍ਰਸ਼ਾਸਨ ਨੇ ਤੇ ਪੁਲਿਸ ਨੇ ਕਰਨੀ ਹੁੰਦੀ ਆ। ਤੇ ਮੇਰੇ ਕਹਿਣ ਦਾ ਇਹ ਮਤਲਬ ਹੈਗਾ ਕਿ ਜੱਜ ਨੂੰ ਇਹ ਪਤਾ ਕਿ lawrencebishnoi ਮੇਰੇ ਕੇਸਾਂ ਦੇ ਵਿੱਚ ਮੈਂ ਜੇਲ੍ਹ 'ਚ ਬੰਦ ਕਰਾਇਆ ਤੇ ਪੁਲਿਸ ਇਹਨੂੰ ਅਗਰ ਐਸ਼ੋ ਆਰਾਮ ਕਰਾ ਰਹੀ ਹੈ ਜਾਂ ਇਹਦੇ ਨਾਲ ਜੇਲ੍ਹ ਪ੍ਰਸ਼ਾਸਨ ਕਰਾ ਰਿਹਾ ਜਾਂ CIA ਦਾ ਖਰੜ ਕਰਾ ਰਿਹਾ, ਤੇ ਇਹਦਾ ਮਤਲਬ ਤੁਸੀਂ ਜੱਜ ਦੀ ਅੱਖਾਂ 'ਚ ਵੀ ਮਿੱਟੀ ਪਾ ਰਹੇ ਹੋ। ਸੋ ਇਸ ਕਰਕੇ ਹਾਈ ਕੋਰਟ ਦੀਆਂ ਬੜੀਆਂ ਕਲੀਅਰ ਕਲੀਅਰ ਇਹਦੇ ਵਿੱਚ ਜਿਹੜੀਆਂ ਡਾਇਰੈਕਸ਼ਨਸ ਆ ਰਹੀਆਂ, ਬੜੀਆਂ ਹਾਰਡ ਹਿੱਟਿੰਗ ਆ ਰਹੀਆਂ ਔਰ ਇਹ ਰਿਫਾਰਮਸ ਵੱਲ ਹੀ ਜਾਣਗੀਆਂ। ਇਹ ਪੁਲਿਸ ਦੇ ਵਿੱਚ ਇਸ ਚੀਜ਼ ਦੀ ਇੱਕ ਐਗਜ਼ਾਮਪਲ ਵੀ ਸੈੱਟ ਹੋਏਗੀ ਕਿ ਅਸੀਂ ਇੱਦਾਂ ਦੀਆਂ ਕਾਲੀਆਂ ਭੇਡਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਰਕੇ ਪੂਰੇ ਸਿਸਟਮ ਨੂੰ ਬ੍ਰੇਕ ਕਰਦੀਆਂ, ਖਤਮ ਕਰਦੀਆਂ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਡਾਕਟਰ ਸਾਹਿਬ, ਜੇ ਇਹ ਸਾਰੇ ਇਨਸੀਡੈਂਟ ਨੂੰ ਦੇਖੀਏ, ਅਜੀਬ ਨਹੀਂ ਲੱਗਦਾ ਕਿ ਇੱਕ ਪੱਤਰਕਾਰ ਉੱਠਿਆ, ਉਹ ਪ੍ਰਸ਼ਾਸਨ ਕੋਲ ਜਾਂਦਾ, ਹੇਠਲੇ ਪੱਧਰ ਦੇ ਪ੍ਰਸ਼ਾਸਨ ਕੋਲ, ਕਹਿੰਦਾ ਕਿ ਮੈਂ interview ਕਰਨੀ ਹੈ, ਉਹ interview ਕਰਨ ਨੂੰ ਦੇ ਦਿੰਦੇ lawrencebishnoi। ਇਹ ਤਾਂ ਬੜੇ ਸਿੰਪਲ ਜਿਹਾ ਵੇ ਥਰੂ ਹੋ ਗਿਆ। ਇਹ ਕਿਸ ਤਰ੍ਹਾਂ ਦੇਖਦੇ ਹੋ?
ਇੱਦਾਂ ਨਹੀਂ ਹੁੰਦਾ। ਦੇਖੋ ਤੁਸੀਂ ਨਾ ਇਹਦੀ ਦੂਜੀ interview ਨੂੰ ਧਿਆਨ ਨਾਲ ਸੁਣੋ ਲਾਰੈਂਸ ਦੀ। ਉਹ ਕਹਿੰਦਾ ਮੈਂ ਜੇਲ੍ਹ ਦੇ ਵਿੱਚੋਂ ਗੱਲ ਕਰ ਰਿਹਾ ਔਰ ਕਹਿੰਦਾ ਰਾਤੀ ਇਸ ਟਾਈਮ ਗਾਰਡ ਵਾਲੇ ਘੱਟ ਆਉਂਦੇ ਆ, ਸੋ ਜਾਂਦੇ ਆ। ਇਹਦਾ ਮਤਲਬ ਜਿਹੜਾ ਪ੍ਰਸ਼ਾਸਨ ਹੁਣ ਸਾਰੀ ਰਾਤ ਜੇਲਰ ਤਾਂ ਜਾਗਦਾ ਨਹੀਂ ਹੈ। ਸਾਰੀ ਰਾਤ ਜੇ ਤੁਸੀਂ ਕਹੋ ਮੋਹਾਲੀ ਦਾ SSP ਜਿਹਦੇ ਖਰੜ ਸੀ, ਉਹਨੇ CIA ਦੇ, ਉਹਨੇ ਸਾਰੀ ਰਾਤ ਜਾਗ ਕੇ ਕੋਈ ਲਾਰੈਂਸ ਦੀ ਉਹ ਥੋੜ੍ਹਾ ਕਰਨੀ ਹੈ। ਠੀਕ ਹੈ, ਲਾਰੈਂਸ ਅੰਦਰ ਬੰਦ ਹੈ, ਮੁੰਸ਼ੀ ਵੱਧ ਤੋਂ ਵੱਧ ਥਾਣੇ ਦਾ ਮੁੰਸ਼ੀ ਹੋਊਗਾ, ਜ਼ਿਆਦਾ ਜ਼ਿਆਦਾ SHO ਨੂੰ ਹੋਊਗਾ, ਚੱਲ ਯਾਰ ਇਹਨੂੰ ਫੋਨ ਇਸਤੇਮਾਲ ਕਰਨ ਦੇ ਦਿਓ, ਘਰ ਗੱਲ ਕਰਨੀ ਹੈ। ਹੁਣ ਗੱਲ ਨਹੀਂ ਸਮਝਦੇ ਪਏ, ਉੱਥੇ ਤੱਕ ਤਾਂ ਲੈਵਲ ਠੀਕ ਹੈ ਔਰ ਉਹਨੇ ਵੀਡੀਓ ਕਾਲ ਕਰ ਲਈ, ਗੱਲ ਕਰ ਲਈ, interview ਦੇ ਦਿੱਤੀ। ਲੇਕਿਨ ਜਿਹੜੀਆਂ ਗੱਲਾਂ ਹੈਗੀਆਂ ਕਿ ਟਾਈਮਿੰਗ ਦਾ ਬੜਾ ਫਰਕ ਹੁੰਦਾ। ਤੁਸੀਂ ਸਮਝਦੇ ਹੋ ਕਿ ਡੇ ਟਾਈਮ ਦੇ ਵਿੱਚ ਇੱਦਾਂ ਦੀ interview ਜਿਹੜੀ ਰਿਕਾਰਡ ਹੋ ਸਕਦੀ? ਨਹੀਂ ਹੋ ਸਕਦੀ। ਉਹਦਾ ਰੀਜ਼ਨ ਪਤਾ ਕੀ ਹੈ? ਉਹਦਾ ਰੀਜ਼ਨ ਹੈ ਖਰੜ ਥਾਣੇ 'ਚ ਅਗਰ ਉਹ ਬੰਦ ਹੈ ਤੇ 100 ਮੁਲਾਜ਼ਮ ਵੀ ਖੜ੍ਹਾ ਹੋਣਾ, 50 DSP level ਦਾ ਅਫਸਰ ਵੀ ਬੈਠਾ ਹੋਣਾ। ਹੁਣ DSP ਨੇ ਸਾਰੀ ਰਾਤ ਤਾਂ ਨਹੀਂ ਲਾਰੈਂਸ ਦੀ ਨਾ ਰਾਖੀ ਕਰਨੀ, ਉਹਨੇ ਤਾਂ ਮੁੰਸ਼ੀ ਇੰਸਪੈਕਟਰ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ, ਲਾਰੈਂਸ ਹੈ, ਆਹ 15 ਬੰਦੇ ਬਾਹਰ ਖੜ੍ਹੇ ਕਰਤੇ ਹੈ, ਚਾਰ ਚਫੇਰੇ ਘੇਰਾ ਪਾ ਲਿਆ, ਇੱਥੇ ਵੱਡੀਆਂ ਵੱਡੀਆਂ ਗੱਡੀਆਂ 'ਤੇ ਲਾਤੇ ਹੈ ਤਾਂ ਕਿ ਇਹਨੂੰ ਕੋਈ ਹੋ ਨਾ ਸਕੇ। ਉਹ ਤਾਂ ਚੀਜ਼ਾਂ ਚੱਲ ਜਾਂਦੀਆਂ।
ਲੇਕਿਨ ਗੱਲ ਇਹ ਹੈ ਕਿ ਉਹਨਾਂ ਦੇ ਵਿੱਚੋਂ ਜਿਹੜੇ ਅੰਦਰ ਉਹ ਬੈਰਕ 'ਚ ਬੰਦ ਸੀਗਾ, CIA ਦੀ ਕਸਟਡੀ 'ਚ ਸੀਗਾ ਜਾਂ ਉਹਨਾਂ ਨੇ ਟ੍ਰਾਂਜ਼ਿਟ ਰਿਮਾਂਡ ਵਾਲਿਆਂ ਨੇ ਕਸਟਡੀ 'ਚ ਜਿੱਥੇ ਰੱਖਿਆ ਸੀ, ਅਗਰ ਉਹਨਾਂ ਨੇ ਕਿਹਨਾਂ ਨੇ ਫੋਨ ਆਪਣੇ ਇਸਤੇਮਾਲ ਕੀਤੇ, ਗੁਨਾਹਗਾਰ ਉਹ ਹੁੰਦੇ ਆ, ਗੁਨਾਹਗਾਰ ਇਹ ਨਹੀਂ ਹੁੰਦਾ। ਹਾਂ, ਰਿਸਪੌਂਸਿਬਿਲਟੀ ਤੋਂ ਕੋਈ ਨਹੀਂ ਦੌੜ ਸਕਦਾ। ਰਿਸਪੌਂਸਿਬਿਲਟੀ ਤੋਂ ਪੰਜਾਬ ਸਰਕਾਰ ਵੀ ਨਹੀਂ ਦੌੜ ਸਕਦੀ, CM ਵੀ ਨਹੀਂ ਦੌੜ ਸਕਦਾ, ਪੰਜਾਬ ਪੁਲਿਸ ਦੇ ਅਫਸਰ ਵੀ ਨਹੀਂ ਦੌੜ ਸਕਦੇ। ਰਿਸਪੌਂਸਿਬਿਲਟੀ ਤੇ ਜੇ ਉਹਨਾਂ ਦੇ ਥੱਲੇ ਵੀ ਹੋ ਜੇ, ਕੋਈ ਗਲਤੀ ਹੋ ਜੇ, ਜ਼ਿੰਮੇਵਾਰੀ ਤਾਂ ਲੈਣੀ ਪੈਂਦੀ ਹੈ ਨਾ।
ਡਾਕਟਰ ਸਾਹਿਬ, ਕਰਵਾਉਣ ਦਾ ਮਕਸਦ ਇੱਥੇ ਇਹਦੇ ਪਿੱਛੇ ਕੀ ਸੀ? ਹੁਣ ਜੇ ਕਰਵਾਈ ਗਈ ਹੈ interview ਤੇ ਕਿਸੇ ਕਾਰਨ ਵਸ ਕਰਾਈ ਗਈ ਹੋਵੇਗੀ।
ਕਰਵਾਈ ਨਹੀਂ ਗਈ ਹੁੰਦੀ ਕਦੀ ਵੀ। ਮੈਨੂੰ ਨਹੀਂ ਲੱਗਦਾ ਇਸ ਲੈਵਲ ਤੇ ਕਿ ਮੈਂ ਦੇਖਾਂ ਕਿ interview ਸਪੈਸ਼ਲ ਕਰਾਈ ਜਾਣੀ। ਜੇ interview ਸਪੈਸ਼ਲ ਕਰਾਣੀ ਹੁੰਦੀ, ਮੈਂ ਇੱਕ ਗੱਲ ਤੁਹਾਨੂੰ ਸਾਹਿਬ ਸਿੰਘ ਜੀ ਕਲੀਅਰ ਦੱਸਦਾ, ਮੈਂ ਵੀ ਬੜੀ ਦੇਰ ਇਸ ਦੇ ਉੱਤੇ ਕ੍ਰਾਈਮ ਰਿਪੋਰਟਿੰਗ ਕੀਤੀ ਹੈ। ਜੇ ਕਰਵਾਉਣੀ ਹੁੰਦੀ, ਕੋਰਟ ਚੋਂ ਲਿਆਂਦੇ ਲਿਆਂਦੇ ਗੱਡੀ ਦੇ ਕੋਲ 2 ਮਿੰਟ ਖੜਾ ਕਰ ਲੈਂਦੇ, ਮੀਡੀਆ ਨੂੰ ਕਹਿੰਦੇ ਬਈ ਕੋਈ ਨਹੀਂ, ਇੱਥੇ ਤੁਸੀਂ ਲਾਰੈਂਸ ਨਾਲ ਗੱਲ ਕਰ ਲਿਓ। ਤੇ ਪੁਲਿਸ ਦਾ ਕੀ ਸੀ, ਨਾ ਗੱਡੀ 'ਚ ਬਿਠਾਵੇ 5-7 ਮਿੰਟ ਤੋਂ ਜੋ ਚੈਨਲਾਂ ਤੇ ਬੋਲਣਾ ਬੋਲ ਜਾਵੇ। ਮੈਨੂੰ ਇੱਕ ਗੱਲ ਦੱਸੋ, ਉਹਦੇ ਉੱਤੇ ਤਾਂ ਕੋਈ ਚੈਲੰਜ ਹੀ ਨਹੀਂ। ਉਹਦੇ ਉੱਤੇ ਕਿਹੜਾ ਚੈਲੰਜ ਆ? ਉਹਦੇ ਉੱਤੇ ਓਪਨ ਅਗਲੇ ਨੇ ਮੀਡੀਆ ਨਾਲ ਗੱਲ ਕਰ ਲਈ ਚਲਦੇ ਚਲਦੇ। ਤੁਸੀਂ ਨਹੀਂ ਰੋਕ ਸਕਦੇ ਮੀਡੀਆ ਨੂੰ। ਮੀਡੀਆ ਦਾ ਆਪਣਾ ਡੈਮੋਕ੍ਰੈਟਿਕ ਰਾਈਟ ਆ, ਆਪਣਾ ਸਾਡਾ ਸੰਵਿਧਾਨ ਦਾ ਅਧਿਕਾਰ ਹੈ, ਅਸੀਂ ਕਿਸੇ ਨਾਲ ਗੱਲ ਕਰ ਸਕਦੇ ਹਾਂ, ਇਹਦੀ ਨਹੀਂ ਕੋਈ ਪ੍ਰੋਬਲਮ ਹੈ। ਲੇਕਿਨ ਕਰਵਾਉਣਾ ਜਿਹੜਾ ਵਰਡ ਹੈ ਨਾ, ਉਹ ਮੈਨੂੰ ਇੰਨੀ ਈਜ਼ੀ ਨਹੀਂ ਹੈ। ਕਿਉਂਕਿ ਸੁਣੋ ਯਾਰ, ਤੁਸੀਂ ਕੀ ਸਮਝਦੇ ਹੋ ਲਾਰੈਂਸ ਇਕੱਲਾ ਪੰਜਾਬ ਪੁਲਿਸ ਦਾ ਦੋਸ਼ੀ ਹੈ? ਲਾਰੈਂਸ ਦੇ ਉੱਤੇ NIA ਵੀ ਕੰਮ ਕਰ ਰਹੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਜਿਹੜੀ ਹਿੰਦੁਸਤਾਨ ਦੇ ਟੈਰਰਿਸਟਾਂ ਦੇ ਕੰਮ ਕਰਦੀ ਹੈ। ਤੁਸੀਂ ਸਮਝਦੇ ਹੋ ਕੋਈ ਪੁਲਿਸ ਅਫਸਰ ਉਹਦੀ interview ਕਰਾ ਕੇ NIA ਦੇ ਹੱਥੇ ਚੜ੍ਹ ਜਾਊਗਾ? NIA ਦੇ ਹੱਥੇ ਚੜ੍ਹ ਜਾਊਗਾ? ਬੜਾ ਡਿਫੀਕਲਟ ਹੁੰਦਾ ਕਹਿਣਾ। ਸੈਂਟਰਲ ਦੀਆਂ ਏਜੰਸੀਆਂ, IB work ਕਰਦੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਕਰਦਾ, NIA ਕਰਦੀ ਹੈ, ਮਿਲਟਰੀ ਇੰਟੈਲੀਜੈਂਸ ਕਰਦੀ ਹੈ, BSF intelligence ਕਰਦੀ ਹੈ। ਇਹ ਇਕੱਲਾ ਇਹ ਨਹੀਂ ਹੈਗਾ ਕਿ ਪੰਜਾਬ ਪੁਲਿਸ ਹੀ ਲਾਰੈਂਸ ਦੇ ਉੱਤੇ ਵਰਕ ਕਰ ਰਹੀ ਹੈ। ਲਾਰੈਂਸ ਦੇ ਉੱਤੇ ਦੇਸ਼ ਦੀਆਂ ਏਜੰਸੀਆਂ ਵਰਕ ਕਰਦੀਆਂ। ਤੇ ਤੁਸੀਂ ਕੀ ਸਮਝਦੇ ਹੋ ਕਿ ਇੱਕ ਅਫਸਰ ਉੱਠੂਗਾ ਤੇ ਉਹਦੀ interview ਕਰਾ ਦੂਗਾ? ਇਹ ਪੋਸੀਬਲ ਨਹੀਂ ਹੈ। ਹਾਂ, ਕਰਾਈ ਪੁਲਿਸ ਵਾਲਿਆਂ ਨੇ ਹੈ, ਕਰਾਈ ਉਹ ਕਾਲੀਆਂ ਭੇਡਾਂ ਨੇ ਆ ਜਿਨ੍ਹਾਂ ਨੇ ਆਪਣੇ ਅਫਸਰਾਂ ਨੂੰ ਡੋਜ਼ ਦਿੱਤੀ ਆ, ਠੀਕ ਹੈ ਨਾ? ਕਰਾਈ ਪੁਲਿਸ ਵਾਲਿਆਂ ਨੇ ਹੈ, ਲੇਕਿਨ ਆਪਣੇ ਅਫਸਰਾਂ ਨੂੰ ਡੋਜ਼, ਡੋਜ਼ ਦਾ ਮਤਲਬ ਪੰਜਾਬੀ ਸਮਝਦੇ ਹੋ? ਗੱਚਾ, ਝਕਾਨੀ, ਜਿਹਨੂੰ ਆਪਾਂ ਪੰਜਾਬੀ 'ਚ ਵਰਡ ਝਕਾਨੀ ਕਹਿੰਦੇ, ਝਕਾਨੀ ਦੇ ਕੇ ਜਾਂ ਬੇਵਕੂਫ ਬਣਾ ਕੇ ਉਹ ਕਰਾਈ ਹੈ। ਕਈ ਵਾਰ ਕੀ ਹੁੰਦਾ, ਅਸੀਂ ਤਾਂ ਆਪ ਦੇਖਦੇ ਹਾਂ ਯਾਰ, ਥੱਲੇ ਵਾਲੇ ਜਿਹੜਾ ਥਾਣੇਦਾਰ ਫੋਨ ਕਰੂਗਾ ਆਪਣੇ ਮੁਲਾਜ਼ਮ ਨੂੰ, ਕਿੱਥੇ ਆ ਕਾਕਾ? ਸਰ ਮੈਂ ਤਾਂ ਕੋਰਟ ਦੇ ਬਾਹਰ ਖੜਾ। ਖਾਂਦਾ ਰੈਸਟੋਰੈਂਟ 'ਚ ਰੋਟੀ ਹੁੰਦਾ, ਸਭ ਨੂੰ ਪਤਾ ਹੁੰਦਾ। ਅਸੀਂ 20 ਵੀਡੀਓ ਵਾਇਰਲ ਦੇਖਦੇ ਹਾਂ ਕਿ ਇਹ ਕਈ ਵਾਰ ਆਂਦੀ ਆ ਬਈ ਉਹ ਮੁਜਰਮ ਨੂੰ ਘਰ ਹੀ ਲੈ ਜਾਂਦੇ ਆ। ਤੁਸੀਂ ਦੇਖੋ, ਉਹ ਸੀਗਾ SHO ਲਾਰੈਂਸ ਦਾ ਕੀ ਨਾਮ ਹੈ, sidhumoosewala ਦੇ ਮਰਡਰ ਦੇ ਵਿੱਚ ਜਿਹੜਾ ਮੁੰਡਾ ਇੱਕ ਵਾਂਟਡ ਸੀਗਾ, ਉਹਨੂੰ ਆਪਣੇ ਸਰਕਾਰੀ ਘਰ ਲੈ ਗਿਆ, ਮਾਨਸੇ ਲੈ ਗਿਆ ਸੀ ਨਾ ਸਰਕਾਰੀ ਘਰੇ।
ਮਾਨਸੇ।
ਤੁਹਾਡਾ ਕੀ ਖਿਆਲ ਆ, ਹੁਣ ਉਹਨੂੰ ਕਿਸੇ ਅਫਸਰ ਨੇ ਕਿਹਾ ਸੀ, ਡੀਐਸਪੀ ਐਸਐਸਪੀ ਨੇ, ਵੀ ਜਾ ਇਹਨੂੰ ਅੱਜ ਘਰੇ ਲੈ ਜਾ ਆਪਣੇ ਤੇ ਉੱਥੇ ਦੌੜ ਜੂ ਆਪਣੀ ਗਰਲਫ੍ਰੈਂਡ ਨਾਲ? ਕਿਸੇ ਨੇ ਨਹੀਂ ਕਿਹਾ ਸੀ। ਇਹ ਥੱਲੜੇ ਲੈਵਲ ਦੇ ਉੱਤੇ ਮੈਨੇਜ ਹੁੰਦਾ, ਮੁਲਾਜ਼ਮ ਜਿਹੜੇ ਆ ਥੱਲੜੇ ਲੈਵਲ ਤੇ ਮੈਨੇਜ ਹੋ।
ਐਸਟੀਐਫ ਦਾ ਐਸਐਚਓ ਸੀ।
ਐਸਟੀਐਫ ਦਾ ਨਹੀਂ, ਉਹ ਥਾਣੇ ਦਾ ਐਸਐਚਓ ਸੀਗਾ। ਮੈਨੂੰ ਯਾਦ ਹੈ ਕਿ ਉਹਨੇ ਉਹਨੂੰ ਫੜਿਆ ਤੇ ਉਹਨਾਂ ਨਾਲ ਉਹਨੇ ਕਿਹਾ ਵੀ ਠੀਕ ਹੈ ਯਾਰ, ਇਹਨੂੰ ਘਰ ਲੈ ਗਿਆ ਆਪਣੇ ਸਰਕਾਰੀ, ਉੱਥੋਂ ਦੌੜ ਗਿਆ। ਤੁਸੀਂ ਦੱਸੋ ਮੈਨੂੰ, ਉਹ 'ਚ ਕੀ ਕਰ ਲੂਗਾ ਐਸਐਸਪੀ, ਉਹ 'ਚ ਕੀ ਕਰ ਲੈਣਗੇ dgpgauravyadav? ਬੰਦ ਹੀ ਕਰ ਸਕਦੇ ਨਾ ਉਹਨੂੰ ਥਾਣੇ, ਕਰਤਾ ਬੰਦ। ਹੁਣ ਇੱਕ ਗੱਲ ਦੇਖੋ, ਮੰਨ ਲਓ ਇੱਕ ਡੀਐਸਪੀ ਆ ਅੰਦਰ ਆ, ਉਹ ਫਿਰੋਜ਼ਪੁਰ ਦਾ ਵੀ ਡੀਐਸਪੀ ਸੀਗਾ ਤੇ ਇੱਧਰ ਹੋਰ ਵੀ ਉੱਤੇ ਮਸਲੇ ਸੀ। ਉਹਨੇ ਦੋ ਡਰੱਗ ਸਮਗਲਰਾਂ ਦੇ ਹਮਾਇਤ ਕਰਤੀ ਤੇ ਉਹਨੂੰ ਫੜ ਕੇ ਅੰਦਰ ਦੇ ਦਿੱਤਾ। ਹੁਣ ਇਹ ਦੱਸੋ ਕਿ ਉਹਨੂੰ ਕਿਸੇ ਡੀਜੀਪੀ ਨੇ ਕਹਿ ਦਿੱਤਾ ਸੀ ਹਮਾਇਤ ਕਰਨ ਨੂੰ, ਕਿਸੇ ਏਡੀਜੀਪੀ ਨੇ ਕਹਿ ਦਿੱਤਾ ਸੀ? ਐਡੀ ਛੇਤੀ ਉਹ ਜਿਹੜਾ ਹਾਈ ਰੈਂਕ ਅਫਸਰ ਹੁੰਦਾ ਕੋਈ ਵੀ, ਐਸਐਸਪੀ ਲੈਵਲ ਤੱਕ ਵੀ ਐਸਐਸਪੀ, ਉਹ ਨਹੀਂ ਛੇਤੀ ਰਿਸਕ ਲੈਂਦੇ, ਵਰਦੀ ਦੇ ਉੱਤੇ ਨਹੀਂ ਆਪਣੇ ਆਂਚ ਆਉਣ ਦਿੰਦੇ, ਕਿਉਂਕਿ ਉਹਨਾਂ ਦਾ ਆਈਪੀਐਸ ਰੈਂਕ ਹੁੰਦਾ ਜਿਹੜਾ ਕੇਂਦਰ ਦਾ ਹੁੰਦਾ। ਨਾਲੇ ਦੂਜੀ ਗੱਲ ਯਾਰ, ਜਿਹੜੇ ਥੱਲੜੇ ਰੈਂਕ ਦੇ ਮੁਲਾਜ਼ਮ ਹੈ, ਇਹਨਾਂ ਦੀ ਬਿਲਕੁਲ ਸਕਰੀਨਿੰਗ ਹੋਣੀ ਚਾਹੀਦੀ ਹੈ ਔਰ ਟਾਈਟ ਕਾਰਵਾਈ ਹੋਣੀ ਚਾਹੀਦੀ ਹੈ। ਉਹਦਾ ਰੀਜ਼ਨ ਸਭ ਤੋਂ ਵੱਡਾ ਕੀ ਹੈ? ਦੇਸ਼ ਦੀ ਸੁਰੱਖਿਆ ਦੇ ਨਾਲ ਖਿਲਵਾੜ ਹੈ, ਜਿਹਦੇ ਉੱਤੇ ਐਨਆਈਏ ਆਪਣਾ ਕੰਮ ਕਰ ਰਹੀ ਹੈ, ਉਹਦੀ ਤੁਸੀਂ interview ਰਿਕਾਰਡ ਕਰਾ ਕੇ ਇੱਕ ਚੈਨਲ ਨੂੰ ਦਵਾ ਦਿਓ।
ਬਿਲਕੁਲ, ਫਿਰ ਇਹਨੂੰ ਐਂ ਦੇਖ ਲਈਏ ਕਿ ਇੱਕ ਡੀਲ ਹੀ ਹੋਈ ਹੈ ਕੁਝ ਮੁਲਾਜ਼ਮਾਂ ਦੇ ਵਿੱਚ ਤੇ ਇੱਕ ਚੈਨਲ ਦੇ ਵਿੱਚ ਜਿਨ੍ਹਾਂ ਨੇ ਇਹ ਕੀਤਾ।
100%। ਦੇਖੋ ਪਤਾ ਕੀ ਹੈ, as a journalist, as a ਆਪਾਂ, ਮੈਨੂੰ ਭਾਵੇਂ ਕੋਈ ਕ੍ਰਿਟੀਸਾਈਜ਼ ਕਰੇ, ਜੋ ਮਰਜ਼ੀ ਕਰੇ, ਅਫਸਰ ਜਿਹੜੇ ਹੈ ਜਦੋਂ ਕੰਬਾਈਨਡ ਆਪਰੇਸ਼ਨ ਕਿਤੇ ਚੱਲ ਰਹੇ ਹੋਣ ਨਾ, ਤੇ ਕੋਈ ਹੈਂਕੀ ਫੈਂਕੀ ਕਰਨ ਤੋਂ ਡਰਦਾ। ਮੰਨ ਲਓ ਜੇ ਪੰਜਾਬ ਪੁਲਿਸ ਦਾ ਕੋਈ ਹਾਈ ਅਫਸਰ ਇਹਦੀ ਲਾਰੈਂਸ ਦੀ ਮਦਦ ਕਰੇਗਾ ਤੇ ਤੁਹਾਡਾ ਕੀ ਖਿਆਲ ਹੈ, ਐਨਆਈਏ ਨੂੰ ਪਤਾ ਨਹੀਂ ਲੱਗੇਗਾ ਬਈ ਇਹ ਮਦਦ ਹੋ ਰਹੀ ਲਾਰੈਂਸ ਦੀ? ਤੁਹਾਡਾ ਕੀ ਖਿਆਲ ਹੈ, ਦੇਸ਼ ਦੀਆਂ ਜਿਹੜੀਆਂ ਇੰਟੈਲੀਜੈਂਸ ਸਰਵਿਸਿਜ਼ ਹੈ, ਆਈਬੀ ਹੈ, ਹੋਰ ਜਿਹੜੀਆਂ ਇੰਟੈਲੀਜੈਂਸ ਸਰਵਿਸਿਜ਼, ਬੀਐਸਐਫ ਹੈ, ਮਿਲਟਰੀ ਇੰਟੈਲੀਜੈਂਸ ਹੈ, ਜਿਹੜੀ ਦੇਸ਼ ਦੀ ਸੁਰੱਖਿਆ ਲਈ ਕੰਮ ਕਰ ਰਹੀ ਹੈ, ਉਹਨਾਂ ਨੂੰ ਪਤਾ ਨਹੀਂ ਲੱਗੇਗਾ ਲਾਰੈਂਸ ਦੀ ਆ ਪੁਲਿਸ ਅਫਸਰ ਮਦਦ ਕਰਦੇ ਪਏ ਆ? ਇਹ ਕਹਿਣਾ ਬੜਾ ਸੌਖਾ ਹੋ ਜਾਂਦਾ, ਲੇਕਿਨ ਜਦੋਂ ਪ੍ਰੈਕਟੀਕਲੀ ਅਸੀਂ ਇਹਨੂੰ ਅੰਜਾਮ ਦਿੰਦੇ ਹਾਂ, ਜਦੋਂ ਵਰਕ ਕਰਦੇ ਆ ਨਾ, ਫਿਰ ਪਤਾ ਲੱਗਦਾ ਕਿ ਇਹ ਜਿਹੜੇ ਕੁਛ ਮੁਲਾਜ਼ਮ ਜਿਹੜੇ ਆ ਕਾਲੀਆਂ ਭੇਡਾਂ, ਯਾਰ ਪੰਜਾਬੀ ਦਾ ਅਲਫਾਜ਼ ਹੈ ਕਾਲੀਆਂ ਭੇਡਾਂ। ਹਾਂ ਹੈਗਾ ਬਹੁਤ ਸੀਰੀਅਸ ਇਸ਼ੂ ਹੈ, ਇਹਦੇ 'ਚ ਭਾਵੇਂ ਕਿਸੇ ਵੀ ਰੈਂਕ ਦਾ ਕੋਈ ਮੁਲਾਜ਼ਮ ਹੋਵੇ, ਕੋਈ ਅਫਸਰ ਹੋਵੇ, ਸਪੇਅਰ ਤਾਂ ਹੋਣਾ ਨਹੀਂ, ਉਹ ਵੈਸੇ ਹੀ ਹਾਈ ਕੋਰਟ ਨੇ ਸਪੇਅਰ ਨਹੀਂ ਕਰਨਾ ਉਹਨੂੰ।
ਅੱਛਾ, ਮੈਂ ਤੁਹਾਨੂੰ ਇਹ ਵਾਰ-ਵਾਰ ਤਾਂ ਪੁੱਛ ਰਿਹਾ ਸੀ ਕਿਉਂਕਿ ਮਾਲਵਿੰਦਰ ਸਿੰਘ ਮਾਲੀ, ਤੁਸੀਂ ਜਾਣਦੇ ਹੋਵੋਗੇ, ਬੜੇ ਵੱਡੇ ਪੱਤਰਕਾਰ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ, ਕਹਿੰਦੇ ਕਿ ਏਜੰਸੀਜ਼ ਦੇ ਵੱਲੋਂ ਸਪੈਸ਼ਲੀ lawrencebishnoi ਨੂੰ ਕੈਮਰੇ ਸਾਹਮਣੇ ਬਿਠਵਾਇਆ ਗਿਆ ਔਰ ਇਹ ਸਾਰਾ ਕੁਝ ਬੁਲਵਾਇਆ ਗਿਆ ਜਸਟ ਟੂ ਬੈਕਸਲੈਸ਼ ਜਿਹੜਾ ਖਾਲਿਸਤਾਨ ਮੂਵਮੈਂਟ ਹੈ ਇਹਨਾਂ ਦੀ।
ਨਹੀਂ, ਮੈਨੂੰ ਇੱਕ ਗੱਲ ਦੱਸੋ ਯਾਰ, ਮੈਂ ਮਾਲਵਿੰਦਰ ਮਾਲੀ ਦੀ ਬੜੀ ਇੱਜ਼ਤ ਕਰਦਾ, ਬੜੇ ਸਿਆਣੇ ਨੇ, ਬੜੇ ਮੇਰੇ ਤੋਂ ਸੀਨੀਅਰ ਨੇ। ਯਾਰ lawrencebishnoi ਦੇ ਨਾਲ ਖਾਲਿਸਤਾਨ ਮੂਵਮੈਂਟ ਵੱਧ ਜੂਗੀ ਯਾਰ?
ਵੱਧ ਜੂਗੀ ਯਾਰ, ਘਟ ਜੂਗੀ ਇਹਦੇ ਕਹਿਣ ਨਾਲ? ਖਾਲਿਸਤਾਨ ਮੂਵਮੈਂਟ ਇੱਕ ਦਾ ਫਰਕ ਪੈਂਦਾ ਭਾਈ ਅੰਮ੍ਰਿਤਪਾਲ ਸਿੰਘ ਬੋਲੇ, ਖਾਲਿਸਤਾਨ ਮੂਵਮੈਂਟ ਦਾ ਫਰਕ ਪੈਂਦਾ ਸਰਬਜੀਤ ਸਿੰਘ ਖਾਲਸਾ ਬੋਲੇ, ਖਾਲਿਸਤਾਨ ਮੂਵਮੈਂਟ ਦਾ ਫਰਕ ਪੈਂਦਾ ਜੇ ਟਕਸਾਲੀ ਲੀਡਰ ਜਿਹੜੇ ਆ ਉਹ ਬੋਲਣ। ਇਹਨਾਂ ਦੇ ਨਾਲ ਬੋਲਣ ਨਾਲ ਖਾਲਿਸਤਾਨ ਦਾ ਗ੍ਰਾਫ ਅਪ ਹੋਣਾ ਨਾ ਡਾਊਨ ਹੋਣਾ। ਇਹਨਾਂ ਦਾ ਕੀ ਲੈਣਾ ਦੇਣਾ, ਮੈਨੂੰ ਦੱਸੋ, ਖਾਲਿਸਤਾਨ ਨਾਲ? ਇਹ ਅਦਰ ਸਟੇਟਾਂ ਦੇ ਲੋਕ ਨੇ, ਇਹਨਾਂ ਦਾ ਕੰਮ ਹੋਰ ਹੈ। ਇਹਨਾਂ ਦਾ ਕੰਮ ਜਿਹੜਾ ਵਾ 100-100 ਪਰਚੇ ਨੇ, FIR, extortion ਹੈ, ਲੁੱਟ ਖੋਹਾਂ ਇਹਨਾਂ ਦਾ ਕੰਮ ਹੈਗਾ। ਇਹਨਾਂ ਦਾ ਕੰਮ ਤਾਂ ਹੈ ਹੀ ਨਹੀਂ ਇਹ ਵਾਲਾ ਜਿਹੜਾ ਕਹਿੰਦੇ ਪਏ ਤੁਸੀਂ। ਤੇ ਮੈਂ ਇੱਕ ਮਾਲਵਿੰਦਰ ਮਾਲੀ ਨੂੰ ਵੀ ਕਰਾਂਗਾ ਬਈ ਜਿਹੜਾ ਪਿਨ ਪੁਆਇੰਟ ਹੈ ਬਈ ਇਹ interview ਜਿਹੜੀ ਹੈ, ਉਹਨੇ ਹੁੰਦਾ ਕੀ ਹੈ, ਪਪੂਲਰ ਹਰ ਕੋਈ ਹੋਣਾ ਚਾਹੁੰਦਾ, ਠੀਕ ਹੈ ਨਾ? ਹੁਣ ਤੁਸੀਂ ਦੋ ਗੱਲਾਂ ਨੋਟ ਕਰੋ। ਪਹਿਲਾਂ ਸਿੱਧੂ ਮੂਸੇਵਾਲੇ ਨੂੰ ਕਹਿੰਦਾ ਸੀ ਅਸੀਂ ਮਰਵਾਇਆ, ਹੁਣ ਲਾਰੈਂਸ ਕਹਿੰਦਾ ਮੈਂ ਨਹੀਂ ਮਰਵਾਇਆ। ਕਹਿੰਦਾ ਨਾ ਨਹੀਂ ਮਰਵਾਇਆ? ਪਹਿਲਾਂ ਕਹਿੰਦਾ ਸੀ ਮਰਵਾਇਆ, ਹੁਣ ਕਹਿੰਦਾ ਨਹੀਂ ਮਰਵਾਇਆ। ਇੱਕ ਧਾਕ ਪਾਣੀ ਹੁੰਦੀ ਹੈ, ਇੱਕ ਉਹਨਾਂ ਨੇ ਆਪਣੇ ਪਾਣਾ ਹੁੰਦਾ ਕਿ ਅਸੀਂ lawrencebishnoi ਆ। ਉਸ ਤੋਂ ਬਾਅਦ ਉਹਨੇ ਕਹਿਤਾ ਜੀ ਨਹੀਂ ਮਰਵਾਇਆ। ਤੇ ਹੁਣ ਮੈਨੂੰ ਮਾਲਵਿੰਦਰ ਮਾਲੀ ਜੀ ਇਹ 'ਚ ਸਪਸ਼ਟ ਕਰ ਦੇਣ ਵੀ ਉਹਨੇ ਮਰਵਾਇਆ ਜਾਂ ਨਹੀਂ ਮਰਵਾਇਆ। ਆਪਾਂ ਆਪਣੇ ਕੋਲੋਂ ਪ੍ਰੈਕਟੀਕਲ ਕਰ ਸਕਦੇ ਹਾਂ, ਸੋਚ ਸਕਦੇ ਹਾਂ, ਐਨਾਲਿਸਿਸ ਕਰ ਸਕਦੇ ਹਾਂ, ਲੇਕਿਨ ਮੇਰੀ ਆਪਣੀ ਵਿਚਾਰਧਾਰਾ, ਮਾਲੀ ਦੀ ਆਪਣੀ ਵਿਚਾਰਧਾਰਾ ਕਿ ਇਹਦਾ ਮੂਵਮੈਂਟ ਖਾਲਿਸਤਾਨ ਨਾਲ ਕੋਈ ਨਹੀਂ ਹੈ। ਹਾਂ, ਕਾਲੀਆਂ ਭੇਡਾਂ ਹੁੰਦੀਆਂ ਤਾਂ ਕਿ ਇਹਨੂੰ ਫੋਨ ਦਿੱਤਾ ਹੋਣਾ, ਉਹਨਾਂ ਨੇ ਇਹ ਵੀ ਨਹੀਂ ਕਿਹਾ ਹੋਣਾ ਕਿ ਤੂੰ interview ਕਰ ਲੈ, ਉਹਨਾਂ ਨੇ ਇਹ ਵੀ ਨਹੀਂ ਕਹਿਣਾ ਬੈਠ ਤੂੰ interview ਕਰ ਲੈ। ਕਾਲੀਆਂ ਭੇਡਾਂ ਹੁੰਦੀਆਂ, ਫੋਨ ਇਸਤੇਮਾਲ ਹੋਇਆ, ਉਹਨੇ ਚੈਨਲ ਨੇ, ਜਗਮਿੰਦਰ ਪਟਿਆਲ ਨੇ ਉਹਨੂੰ ਜਿਹੜਾ ਕਰੈਕ ਕਰਕੇ ਉਹਨਾਂ interview ਕਰ ਲਿਆ। ਟਾਈਮ ਸੈੱਟ ਹੋਇਆ ਹੋਣਾ ਵੀ ਇੰਨੇ ਵਜੇ ਕਾਲ ਕਰ ਲਈ, interview record ਹੋ ਗਈ। ਲੇਕਿਨ ਤੁਸੀਂ ਨਾਲ ਇਹ ਵੀ ਜਾਂਚ ਹੋਣੀ ਚਾਹੀਦੀ ਹੈ ਕਿ 7 ਮਹੀਨੇ ਬਾਅਦ ਇਹਨੂੰ ਰਿਲੀਜ਼ ਕਿਉਂ ਕੀਤਾ ਗਿਆ, 7 ਮਹੀਨੇ ਬਾਅਦ ਇਹਨੂੰ ਟੈਲੀਕਾਸਟ ਕੀਤਾ ਗਿਆ, 7 ਮਹੀਨੇ ਇਸ interview ਨੂੰ ਦਬਾ ਕੇ ਵੀ ਰੱਖਿਆ ਗਿਆ। ਇਹ ਵੀ ਚੀਜ਼ਾਂ ਨਾਲ ਨਸ਼ਰ ਹੋਣੀਆਂ ਚਾਹੀਦੀਆਂ ਸਾਹਮਣੇ। ਚਲੋ ਖੈਰ, ਹਾਈ ਕੋਰਟ ਦੀ ਮੋਨੀਟਰਿੰਗ ਕਮੇਟੀ ਹੈ, ਪ੍ਰਬੋਧ ਕੁਮਾਰ DGP ਆਪਣੇ ਆਪ 'ਚ ਸਕਸ਼ਮ ਹੈ, ਸਾਰੀਆਂ ਚੀਜ਼ਾਂ ਵਨ ਬਾਈ ਵਨ ਆਉਣਗੀਆਂ ਅੱਗੇ।
ਅੱਛਾ, ਮੈਂ ਅੰਤ ਵਿੱਚ ਤੁਹਾਡੇ ਤੋਂ ਆਹੀ ਪੁੱਛਣਾ ਚਾਹੁੰਦਾ, ਹੁਣ ਪੋਲੀਟੀਕਲ ਸਟੇਟ ਆਫ ਮਾਈਂਡ ਕੀ ਹੋਵੇਗਾ ਇਸ ਵੇਲੇ ਦਾ ਔਰ ਖਾਸ ਕਰਕੇ ਪ੍ਰਸ਼ਾਸਨਿਕ ਪੱਧਰ ਤੇ ਕੀ ਕੁਝ ਚੱਲਦਾ ਹੋ ਸਕਦਾ?
ਦੇਖੋ, ਰਿਸਪੌਂਸਿਬਿਲਟੀ ਤਾਂ ਹਰ ਇੱਕ ਦੀ ਹੈ, ਭਾਵੇਂ ਉਹ CM ਨੇ ਤੇ ਭਾਵੇਂ ਪੁਲਿਸ ਅਫਸਰ ਨੇ, ਜ਼ਿੰਮੇਵਾਰੀ ਤਾਂ ਸਾਰਿਆਂ ਦੀ ਹੈ ਜੀ, ਕਿਉਂਕਿ NIA ਜਿਹਦੇ ਖਿਲਾਫ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਮਾਮਲਾ ਹੈ ਔਰ ਜਿਹੜੀ ਪੰਜਾਬ ਪੁਲਿਸ ਹੈ, ਇਹ ਦੇਸ਼ ਦੀ ਸੁਰੱਖਿਆ ਲਈ ਆਪਣੀਆਂ ਇਹਨਾਂ ਦੇ ਐਗਜ਼ਾਮਪਲਾਂ ਸੈੱਟ ਕੀਤੀਆਂ ਹੋਈਆਂ। ਮੈਨੂੰ ਯਾਦ ਹੈ ਯਾਰ, 2015 ਦੀ ਗੱਲ ਹੈ, ਦੀਨਾਨਗਰ ਥਾਣੇ ਅਟੈਕ ਹੋਇਆ ਸੀ। ਪਾਕਿਸਤਾਨ ਦੇ ਟੈਰਰਿਸਟ ਨਾ ਨਿਕਲ ਕੇ ਆ ਗਏ ਸੀ ਤੇ ਦੀਨਾਨਗਰ ਥਾਣੇ ਤੇ ਕਬਜ਼ਾ ਕਰ ਲਿਆ ਸੀ। ਤੇ ਮੈਂ ਉੱਥੇ ਸੀ ਤੇ SP Baljit Singh ਸੀ ਸ਼ਾਇਦ ਉਹਨਾਂ ਦਾ ਨਾਂ, ਉਹ ਕੋਠੇ ਖੜੇ ਹੋ ਕੇ ਨਾ ਖੁਦ ਫਾਇਰ ਕਰ ਰਹੇ ਸੀ।
ਹਜੇ ਕਿ ਉਹਨਾਂ ਦੇ ਗਨਮੈਨ ਪਰੇ ਸੀਗੇ ਤੇ ਮੈਂ ਹਜੇ ਆਪਣੇ ਸਾਥੀ ਫੋਟੋਗ੍ਰਾਫਰ ਨਾਲ ਗੱਲ ਕਰ ਰਿਹਾ ਸੀ। ਮੈਂ ਕਿਹਾ ਯਾਰ, ਐਸਪੀ ਕੋਠੇ ਤੇ ਚੜ੍ਹ ਕੇ ਆਪ ਫਾਇਰਿੰਗ ਕਰੀ ਜਾ ਰਿਹਾ ਆ, ਮੁਲਾਜ਼ਮ ਇੱਧਰ ਉੱਧਰ ਖੜ੍ਹੇ ਸਾਰੇ। ਹਜੇ ਮੈਂ ਇੰਨੀ ਕੁ ਗੱਲ ਕਹੀ ਹੈ ਕਿ ਉਹ ਐਸਪੀ ਤੇ ਗੋਲੀ ਲੱਗ ਗਈ ਤੇ ਮਰ ਗਿਆ। ਤੇ ਮੈਂ ਕਿਹਾ ਯਾਰ, ਉਹ ਦੇਖ ਲੈ ਯਾਰ, ਡੈਥ ਹੋ ਗਈ ਬਈ, ਮਤਲਬ ਵਿਦਇਨ ਸੈਕਿੰਡਸ ਦੀ ਗੱਲ ਹੀ ਸੀਗੀ, ਡੈਥ ਹੋ ਗਈ। ਮਨ ਦੇ ਵਿੱਚ ਇਹ ਆਇਆ, ਯਾਰ ਪੰਜਾਬ ਪੁਲਿਸ ਕਿੰਨੀ ਬਹਾਦਰ ਹੈ, ਇੱਕ ਐਸਪੀ ਜਿਹਨੇ ਅੱਗੋਂ ਐਸਐਸਪੀ ਬਣਨਾ ਸੀ, ਉਹਨੇ ਆਪਣੀ ਜਾਨ ਦੇ ਦਿੱਤੀ। ਬਈ ਕਹਿ ਸਕਦਾ ਸੀ ਫੋਰਸ ਨੂੰ ਲੜੋ, ਇੰਸਪੈਕਟਰ ਨੂੰ ਕਹਿ ਸਕਦਾ ਸੀ, ਏਐਸਆਈ ਨੂੰ ਕਹਿ ਸਕਦਾ ਓਏ ਰਿਵਾਲਵਰਾਂ ਚੱਕੋ, ਗੋਲੀਆਂ ਮਾਰੋ, ਉਹਨੇ ਆਪਣੀ ਜਾਨ ਦੇ ਦਿੱਤੀ। ਪੰਜਾਬ ਪੁਲਿਸ ਦੀਆਂ ਬੜੀਆਂ ਐਗਜ਼ਾਮਪਲਾਂ। ਠੀਕ ਹੈ, ਅਕਸ ਖਰਾਬ ਹੈ, ਵਰਦੀ ਦਾ ਦਾਗ ਲੱਗਦੇ ਆ, ਇੱਦਾਂ ਦੇ ਕਾਰਨਾਮਿਆਂ ਕਰਕੇ ਵਰਦੀ 'ਤੇ ਦਾਗ ਲੱਗਦੇ, ਸਾਰੀ ਪੁਲਿਸ ਦੇ ਉੱਤੇ ਲੋਕ ਜਿਹੜੇ ਆ ਉਹ ਸਵਾਲੀਆ ਨਿਸ਼ਾਨ ਲਗਾਉਂਦੇ ਆ। ਸਾਡੇ ਜਰਨਲਿਜ਼ਮ 'ਚ ਵੀ ਕੀ ਹੈ, ਕੁਛ ਪੱਤਰਕਾਰ ਜਿਹੜੇ ਆ ਗਲਤ ਕਰਦੇ ਨੇ ਤੇ ਉਹਦੇ ਨਾਲ ਪੱਤਰਕਾਰਾਂ ਦੀ ਸਾਰਿਆਂ ਦੀ ਸਾਖ ਡਿੱਗਦੀ ਹੈ, ਸਾਰੀ ਕਮਿਊਨਿਟੀ ਦੀ ਪੱਗ ਸਾਂਝੀ ਹੁੰਦੀ ਹੈ। ਸਾਨੂੰ ਜਿਸ ਬੰਦੇ ਨਾਲ ਮੰਨ ਲਓ ਇੱਕ ਬੰਦੇ 'ਤੇ ਤਸ਼ੱਦਦ ਕਰਨਗੇ ਜਾਂ ਲਾਰੈਂਸ ਦੀ ਮਦਦ ਕਰਨਗੇ ਮੁਲਾਜ਼ਮ, ਉਹਦੇ ਲਈ ਤਾਂ ਸਾਰੀ ਖਾਕੀ ਹੀ ਲੋਕਾਂ ਦੇ ਮਨਾਂ ਦੇ ਵਿੱਚ ਬੈਠ ਜਾਏਗੀ ਨਾ, ਸਾਰੀ ਖਾਕੀ ਹੀ ਇਸ ਚੀਜ਼ ਦੀ ਗੁਨਾਹਗਾਰ ਹੈ ਬਈ ਸਾਰੇ ਹੀ ਲਾਰੈਂਸ ਦੀ ਮਦਦ ਕਰਦੇ ਆ। ਲੋਕਾਂ ਦੇ ਮਨ 'ਚ ਘਰ ਕਰ ਜਾਂਦੀਆਂ ਗੱਲਾਂ ਔਰ ਇਹੀ ਪੰਜਾਬ 'ਚ ਹੁੰਦਾ। ਹੁਣ ਮੰਨ ਲਓ ਮੈਂ ਕਹਿੰਦਾ ਪਿਆ ਬੇਅਦਬੀ ਜਿਹੜੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਬਾਬਾ ਰਾਮ ਰਹੀਮ ਨੇ, ਮਦਦ ਜਿਹੜੀ ਹੈ ਬਾਬੇ ਰਾਮ ਰਹੀਮ ਦੀ ਕਰਨ ਦਾ sukhbirbadal ਤੇ ਦੋਸ਼ ਲੱਗ ਗਿਆ, ਸਾਰਾ akalidal ਗੁਨਾਹਗਾਰ ਹੋ ਗਿਆ। ਲੋਕੀ ਤੱਕੜੀ ਦਾ ਨਿਸ਼ਾਨ ਤੇ akalidal ਨੂੰ ਦੇਖਦੇ ਆ ਤਾਂ ਅੱਖਾਂ ਲਾਲ ਕਰ ਲੈਂਦੇ ਆ। ਹੁਣ ਇੱਦਾਂ ਹੀ ਸਾਡੇ ਆ ਕੋਈ ਸਾਡੀ ਜਿਹੜੀ ਹੈ ਕਮਿਊਨਿਟੀ ਦੇ ਵਿੱਚ 4-5 ਲੋਕ ਹੋਣਗੇ, ਉਹ ਸਾਰੇ ਪੱਤਰਕਾਰਾਂ ਨੂੰ ਲੋਕ ਐਂ ਦੇਖਦੇ ਯਾਰ ਪਤਾ ਨਹੀਂ ਖਰੇ ਇਹ ਸਾਨੂੰ ਤੰਗ ਕਰਨ ਹੀ ਆ ਗਏ, ਬਲੈਕਮੇਲ ਹੀ ਕਰਨ ਆ ਗਏ ਆ। ਔਰ ਇੱਕ ਕਮਿਊਨਿਟੀ ਸਾਰੀ ਦਾ ਫਰਕ ਪੈਂਦਾ, ਸਾਰੀ ਪੁਲਿਸ ਦਾ ਅਕਸ ਖਰਾਬ ਹੋਇਆ ਇਹਦੇ ਨਾਲ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਿੰਨੇ ਮੈਂ ਕਹਿੰਦਾ ਵਾਂ ਗੌਰਵ ਯਾਦਵ ਨੇ ਰਿਫੋਰਮਸ ਕਰਤੇ ਆ, ਇਹ ਇੱਦਾਂ ਦੀਆਂ ਕਾਲੀਆਂ ਭੇਡਾਂ ਕਰਕੇ ਉਹਦਾ ਨੁਕਸਾਨ ਵੀ ਹੁੰਦਾ।
ਬਿਲਕੁਲ, ਪ੍ਰਸ਼ਾਸਨਿਕ ਪੱਧਰ ਦੇ ਉੱਤੇ ਔਰ ਪੋਲੀਟੀਕਲ ਲੈਵਲ ਦੇ ਉੱਤੇ ਕੀ ਕੁਝ ਹੋਵੇਗਾ, ਆਉਂਦੇ ਦਿਨਾਂ ਨੂੰ ਬਹੁਤ ਕੁਝ ਸਾਹਮਣੇ ਆ ਸਕਦਾ, ਕਿਉਂਕਿ ਇਹ ਖੁਲਾਸਾ ਆਪਣੇ ਆਪ 'ਚ ਬਹੁਤ ਵੱਡਾ ਹੈ। ਜੋ ਕੁਝ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.